ਮਾਨ ਜੋ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਵੱਲੋਂ ਕਿਸਾਨਾਂ ਖਾਸ ਕਰਕੇ ਛੋਟੇ ਕਿਸਾਨਾਂ ਦੀਆਂ ਖੇਤੀਬਾੜੀ ਨਾਲ ਸੰਬੰਧਿਤ ਸਮੱਸਿਆਵਾਂ ਦੇ ਹੱਲ ਲਈ ਇੱਕ ਪ੍ਰੋਗਰਾਮ ਬਣਾਇਆ ਗਿਆ ਹੈ ਕਿ ਹਰ ਹਫਤੇ ਦੇ ਵਿੱਚ ਦੋ ਦਿਨ ਦੋ ਪਿੰਡਾਂ ਦੇ ਵਿੱਚ ਇੱਕ ਸਰਕਲ ਹਰ ਪਰ ਸਰਕਲ ਦੇ ਹਿਸਾਬ ਨਾਲ ਕੈਂਪਲ ਜਾਂ ਨੁਕੜ ਮੀਟਿੰਗਾਂ ਕਰਤੀਆਂ ਜਾਣਗੀਆਂ ਤਾਂ ਜੋ ਕਿਸਾਨ ਵੀਰ ਆਪਣੀਆਂ ਸਮੱਸਿਆਵਾਂ ਲੈ ਕੇ ਖੇਤੀਬਾੜੀ ਮਹਾਰਾਂ ਦੇ ਕੋਲ ਆਉਣ ਤੇ ਉਹਨਾਂ ਤੋਂ ਦੁਆਰਾ ਜੋ ਵੀ ਸਮੱਸਿਆਵਾਂ ਨੇ ਉਹਨਾਂ ਦੇ ਹੱਲ ਦੱਸਿਆ ਜਾਵੇ ਇਸੇ ਲਈ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਖੇਤੀਬਾੜੀ ਤੇ ਕਿਸਾਨ ਭਾਈ ਭਾਗ ਵੱਲੋਂ ਹਰ ਸ਼ੁੱਕਰਵਾਰ ਤੇ ਬੁੱਧਵਾਰ ਨੂੰ ਹਰ ਸਰਕਲ ਦੇ ਵਿੱਚ ਇੱਕ ਕੈਂਪ ਜਿਹੜਾ ਲਗਾਇਆ ਜਾ ਰਿਹਾ ਸਾਡੇ ਕੋਲ ਤਕਰੀਬਨ 38 ਜਿਹੜੇ ਨੇ ਉਹ ਸਰਕਲ ਨੇ ਇਹਦਾ ਮਤਲਬ ਕਿ ਇੱਕ ਹਰਕਲ ਇੱਕ ਇੱਕ ਦਿਨ ਦੇ ਵਿੱਚ ਆਪਾਂ 38 ਪਿੰਡਾਂ ਦੇ ਆਪਾਂ ਕਵਰ ਕਰ ਰਹੇ ਹਾਂ ਸਾਡਾ ਮੇਨ ਮਕਸਦ ਹੈ ਕਿ ਸਾਰਾ ਜ਼ਿਲ੍ਹਾ ਜਿਹੜਾ ਆਪਾਂ ਕਵਰ ਕਰੀਏ ਕਿਉਂਕਿ ਜੇ ਸਾਡਾ ਇੱਕ ਹੀ ਆਰ ਕੋਈ ਜਿਹੜਾ ਪਿੰਡ ਆ ਉਹਨੂੰ ਆਪਾਂ 2-3 ਮਹੀਨਿਆਂ ਦੇ ਵਿੱਚ ਕਵਰ ਕਰ ਦਈਏ ਸੋ ਅੱਜ ਅਸੀਂ ਸ਼੍ਰੀ ਹਰਗੋਬਿੰਦਪੁਰ ਬਲਾਕ ਦੇ ਪਿੰਡ ਕਪੂਰਾ ਦੇ ਵਿੱਚ ਇੱਕ ਮੀਟਿੰਗ ਜਿਹੜਾ ਕੈਂਪ ਲਗਾਇਆ ਗਿਆ ਜਿਸ ਦੇ ਵਿੱਚ ਬਹੁਤ ਸਾਰੇ ਕਿਸਾਨ ਵੀਰਾਂ ਨੇ ਪਾਰਟਿਸਪੇਟ ਕੀਤਾ ਵਾ ਸੋ ਇਹਦਾ ਜਿਹੜੇ ਵਿੱਚ ਇਹਦੇ ਵਿੱਚ ਮੁੱਖ ਤੌਰ ਦੇ ਉੱਤੇ ਮੱਕੀ ਦੀ ਕਾਸ਼ਤ ਕਿਉਂਕਿ ਸਾਡੇ ਕੋਲ ਪਾਣੀ ਦੀ ਜਿਹੜੀ ਪ੍ਰੋਬਲਮ ਪੇਖੇ ਚ ਆ ਰਹੀ ਆ ਉਹਦੀ ਕਾਸ਼ਤ ਆਪਾਂ ਕਿਵੇਂ ਵਧਾਉਣੀ ਆ ਕਿਉਂਕਿ ਸਾਡੇ ਜਿਹੜੀ ਇਥਨੋਲ ਫੈਕਟਰੀਆਂ ਨੇ ਉਹਨਾਂ ਨਾਲ ਵੀ ਸਮਝੌਤਾ ਹੋ ਚੁੱਕਾ ਝੋਨੇ ਦੀ ਪਰਾਲੀ ਨੂੰ ਆਪਾਂ ਕਿਵੇਂ ਮੈਨੇਜ ਕਿਵੇਂ ਕਰਨਾ ਵਾ ਜਿਹੜੀ ਆ ਉਹ ਅਨਨੇਸੈਸਰੀ ਆਪਾਂ ਖਾਦਾਂ ਪਾ ਰਹੇ ਆ ਜਾਂ ਦਵਾਈਆਂ ਦੀ ਸਪਰੇਅ ਕਰ ਰਹੇ ਆ ਉਹ ਆਪਾਂ ਕਿਵੇਂ ਕੰਟਰੋਲ ਕਰਨਾ ਵਾ ਉਹਦੇ ਬਾਰੇ ਵਿਸਾਰਸਾਰ ਜਿਹੜੀ ਕਿਸਾਨਾਂ ਨਾਲ ਜਿਹੜੀ ਆ ਉਹ ਗੱਲਬਾਤ ਕੀਤੀ ਆ ਤੇ ਕਿਸਾਨ ਵੀਰਾਂ ਨੇ ਵੀ ਆਪਣੀ ਜੋ ਸਮੱਸਿਆਵਾਂ ਇਸ ਇਲਾਕੇ ਨਾਲ ਨੇ ਖਾਸ ਕਰਕੇ ਕੋਆਪਰੇਟਿਵ ਸੁਸਾਇਟੀ ਨਾਲ ਸੰਬੰਧਤ ਆ ਜਾਂ ਹੋਰ ਕੋਈ ਜਿਹੜੀਆਂ ਜੰਗਲੀ ਜਾਨਵਰਾਂ ਨਾਲ ਸੰਬੰਧਤ ਆ ਉਹ ਵੀ ਸਾਨੂੰ ਦੱਸਿਆ ਨੇ ਜਿਹੜੀਆਂ ਕਿ ਸੰਬੰਧਤ ਵਿਭਾਗ ਨਾਲ ਗੱਲ ਕਰਕੇ ਇਹਨਾਂ ਸਮੱਸਿਆਵਾਂ ਦੇ ਹੱਲ ਲਈ ਜਿਹੜਾ ਉਹ ਜੋਕ ਪ੍ਰਬੰਧ ਕੀਤੇ ਜਾਣਗੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ